ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਕੁਝ ਲੋਕਾਂ ਨੇ ਸ਼ੇਮਾ ਦਰਿਆ ਨਸ਼ਿਆਂ ਦਾ ਵਗਾ ਦਿੱਤਾ ਸੀ ਔਰ ਜਦੋਂ ਅਸੀਂ ਅੱਜ ਦੇ ਹਾਲਾਤਾਂ ਦੀ ਗੱਲ ਕਰਦੇ ਆ ਤਾਂ ਜਿਹੜੀ ਅੱਜ ਦੇ ਦੌਰ ਦੀ ਹੁਣ ਦੀ ਮੌਜੂਦਾ ਸਥਿਤੀ ਹੈਗੀ ਐ ਜਿਹੜੇ ਹਾਲਾਤ ਹੈਗੇ ਨੇ ਉਹ ਇਹ ਨੇ ਕਿ ਹੜਾਂ ਦੀ ਜਿਹੜੀ ਮਾਰ ਹੈ ਉਹ ਬਹੁਤ ਵੱਡੀ ਮਾਰ ਹੈ ਇਹਨੂੰ ਝੱਲਣਾ ਇਹਦੇ ਨਾਲ ਲੜਨਾ ਸਾਹਮਣਾ ਕਰਨਾ ਆਮ ਬੰਦੇ ਦੇ ਵਾਸਤੇ ਗੱਲ ਨਹੀਂ ਇਹ ਗੱਲ ਮੈਂ ਇਥੇ ਫੌਰਕ ਕਹਿਣੀ ਚਾਹੁੰਦਾ ਪੰਜਾਬ ਦੇ ਲੋਕ ਕੱਲੀ ਭਾਰਤ ਨਹੀਂ ਫੋਰਨ ਕੰਟਰੀਆਂ ਦੇ ਨਾਲ ਵੀ ਖੜੇ ਨੇ ਜਦੋਂ ਕਿਤੇ مصیبت ਪਈ ਹੈ ਭਾਵੇਂ ਲੰਗਰ ਦੀ ਗੱਲ ਭਾਵੇਂ ਕਿਸੇ ਹੋਰ ਸਹੂਲਤ ਦੀ ਗੱਲ ਹੋਵੇ ਸਾਡੇ ਪੰਜਾਬ ਦੀਆਂ ਸਿੱਖ ਸੰਸਥਾਵਾਂ ਐਨ ਜੀਓ ਬਹੁਤ ਮੁਲਕਾਂ ਦੇ ਵਿੱਚ ਕੰਮ ਕਰਦੀਆਂ ਨੇ ਪਰ ਜਦੋਂ ਪੰਜਾਬ ਤੇ ਭੀੜ ਪੈਂਦੀ ਆ ਨਾ ਤੇ ਅੱਜ ਮੈਂ ਨੋਟ ਕੀਤਾ ਸੀ ਵੀ ਕੁਝ ਕੁ ਲੋਕ ਨੇ ਜਿਹੜੇ ਹਮਦਰਦ ਬਣਦੇ ਨੇ ਪੰਜਾਬ ਦੇ ਨਹੀਂ ਬਹੁਤੇ ਖੜਦੇ ਨੇ ਜੇ ਤੁਸੀਂ ਫਿਲਮੀ ਐਕਟਰਾਂ ਦੀ ਗੱਲ ਕਰੋਂਗੇ ਪੱਗਾਂ ਬੰਨ ਕੇ بڑے ਐਕਟਰਾਂ ਨੇ ਪੈਸਾ ਬਣਾਇਆ ਪੰਜਾਬੀ ਕਿਰਦਾਰ ਵਿੱਚ ਪੰਜਾਬ ਦੀਆਂ ਸਟੋਰੀਆਂ ਤੇ ਪਰ ਕੁਝ ਸ਼ਜਨ ਸਾਹਮਣੇ ਆਏ ਮੈਂ ਉਹਨਾਂ ਦੀ ਅੱਜ ਗੱਲਬਾਤ ਵੀ ਕਰਦਿਆਂ ਧੰਨਵਾਦ ਵੀ ਕਰਦਿਆਂ ਸਾਡੇ ਪੰਜਾਬ ਦਾ ਪੁੱਤ ਦਲਜੀਤ ਦਸਾਂਝ ਉਹਨੇ ਬਹੁਤ ਵੱਡੀ ਸਟੇਟਮੈਂਟ ਦਿੱਤੀ 10 ਪਿੰਡਾਂ ਨੂੰ ਜਿਹੜੇ ਹੜਾਂ ਦੇ ਮਾਰ ਵਿੱਚ ਆਏ ਨੇ ਗੋਦ ਲਿਆ ਜਣ ਕੇ 10 ਪਿੰਡ ਦਲਜੀਤ ਦਸਾਂਝ ਨੇ ਗੋਦ ਲਏ ਨੇ ਵੀ ਉਹਨਾਂ ਦੀ ਦੇਖਭਾਲ ਮੈਂ ਕਰਾਂਗਾ ਇਹ ਬਹੁਤ ਵੱਡੀ ਗੱਲ ਹੈ ਔਰ ਸਾਨੂੰ ਮਾਣ ਹੈ ਕਿ ਸਾਡੇ ਪੰਜਾਬ ਦਾ ਪੁੱਤ ਹੈ ਕੋਈ ਦੂਰੋਂ ਮਾਣ ਨਹੀਂ ਮੇਰੀ ਕਿਫਤਰਤ ਹੈ ਜਿੱਥੇ ਕੋਈ ਬੰਦਾ ਸਹੀ ਕੰਮ ਕਰਦਾ ਹੈ ਉਹਦਾ ਧੰਨਵਾਦ ਵੀ ਕਰਨਾ ਉਹਦੀ ਸਿਫਤ ਵੀ ਕਰਨੀ ਹੈ ਇਹ ਜ਼ਰੂਰੀ ਹੁੰਦਾ ਹੈ ਮੈਂ ਗਲਤ ਨੂੰ ਗਲਤ ਸਹੀ ਨੂੰ ਸਹੀ ਕਹਿਣਾ ਇੱਕ ਆਪਣਾ ਫਰਜ਼ ਸਮਝਦਾ ਫਿਰ ਮੋਗੇ ਦੇ ਸੋਨੂ ਸੂਦ ਉਹ ਸਾਹਮਣੇ ਆ ਗਏ ਨੇ ਜਸਵੀਰ ਜੱਸੀ ਸਾਹਮਣੇ ਆ ਗਏ ਨੇ ਐਮੀ ਬਿਰਕ ਨੇ 200 ਪਰਿਵਾਰਾਂ ਨੂੰ ਗੋਦ ਲੈਣ ਦੀ ਉਹਨਾਂ ਦੀ ਟੀਮ ਨੇ ਗੱਲ ਕੀਤੀ ਹੈ ਤੇ ਹਰਿਆਣੇ ਦਾ ਮੁੰਡਾ ਇੱਕ ਸ਼ਾਇਦ ਖਾਲਸਾ ਈਟ ਦੇ ਨਾਲ ਕੰਮ ਕਰਦਾ ਹੈ ਸ਼ੇਮ ਕਰਕੇ ਸ਼ਾਇਦ ਨਾ ਉਹਦਾ ਰੇਸ਼ਮ ਕੱਟੇ ਉਹ ਵੀ ਸਾਹਮਣੇ ਆਏ ਨੇ ਬੀਨ ਬੀਨੂ ਤੇ ਲੋ ਤੇ ਸਾਡੇ ਪੰਜਾਬ ਦਾ ਮਾਨ ਗੁਰਦਾਸ ਮਾਨ ਸਾਹਿਬ ਉਹਨਾਂ ਨੇ 25 ਲੱਖ ਰੁਪਈਆ ਜਿਹੜਾ ਰੀਫੰਡ ਮੁੱਖ ਮੰਤਰੀ ਦਾ ਕੋਟਾ ਹੁੰਦਾ ਉਹਦੇ ਲਈ ਹੜ੍ਹ ਪੀੜਤਾਂ ਵਾਸਤੇ ਦਿੱਤਾ ਹੈ ਕਈਆਂ ਦਾ ਨਾਮ ਮੇਰੇ ਤੋਂ ਰਹਿ ਵੀ ਸਕਦਾ ਬਹੁਤ ਲੋਕਾਂ ਨੇ ਸਾਹਮਣੇ ਆ ਕੇ ਗੱਲ ਕੀਤੀ ਜਿਵੇਂ ਰਣਜੀਤ ਬਾਵੇ ਨੇ ਜਾਂ ਬੱਬੂ ਮਾਨ ਨੇ ਵੀ ਪਹਿਲੇ ਸ਼ੋਹ ਦੀ ਗੱਲ ਕੀਤੀ ਵੀ ਕਮਾਈ ਹੜ੍ਹ ਪੀੜਤਾਂ ਲਈ ਆਪਾਂ ਦੇਣੀ ਹੈ ਜਿਹੜੇ-ਜਿਹੜੇ ਵੀ ਸਾਡੇ ਸਿੰਗਰ ਨੇ ਐਕਟਰ ਨੇ ਹੜਪੀਟਾਂ ਲਈ ਸਾਹਮਣੇ ਆਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਜ਼ਰੂਰੀ ਹੈ ਸਾਨੂੰ ਪੰਜਾਬ ਨੇ ਪੰਜਾਬੀ ਮਾਂ ਬੋਲੀ ਨੇ ਬਹੁਤ ਮਾਣ ਸਨਮਾਨ ਦਿੱਤਾ ਹੈ ਤਰੱਕੀਆਂ ਦਿੱਤੀਆਂ ਨੇ ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਪੰਜਾਬ ਦੇ ਉਹਨਾਂ ਲੋਕਾਂ ਦੇ ਨਾਲ ਖੜੀਏ ਜਿਨ੍ਹਾਂ ਤੇ مصیبت ਦਾ ਪਹਾੜ ਟੁੱਟਿਆ ਹੋਇਆ ਹੁਣ ਮੈਂ ਇੱਥੇ ਗੱਲ ਇੱਕ ਹੋਰ ਕਰਨੀ ਹੈ ਅੱਜ ਮੇਰੀ ਕਿਸੇ ਖੇਤੀ ਮਾਹਰ ਇਨਸਾਨ ਦੇ ਨਾਲ ਗੱਲ ਹੋਈ ਉਹ ਕਹਿੰਦੇ ਗਿਆਨੀ ਜੀ 3 ਲੱਖ ਏਕੜ ਪਲੱਸ ਕਹਿ ਸਕਦੇ ਹੂੰ ਵੀ ਇੰਨੀ ਜ਼ਮੀਨ ਦਾ ਫਸਲਾਂ ਦਾ ਨੁਕਸਾਨ ਹੋ ਗਿਆ 3 ਲੱਖ ਏਕੜ ਤੋਂ ਵੱਧ ਨੁਕਸਾਨ ਹੋ ਗਿਆ ਤੇ ਜਿਹੜਾ ਮਾਲ ਡੰਗਰ ਹੈ ਘਰਾਂ ਦਾ ਨੁਕਸਾਨ ਉਹ ਪਲੱਸ ਹੈ ਔਰ ਉਹਦੇ ਵਿੱਚ ਜਿਹੜੇ ਮਜ਼ਦੂਰ ਲੋਕ ਨੇ ਉਹਨਾਂ ਦੇ ਘਰ ਬਿਲਕੁਲ ਖਤਮ ਹੋ ਗਏ ਉਹ ਪਲੱਸ ਹੈ ਇਹਨਾਂ ਲੋਕਾਂ ਦੀ ਜਿਹੜੀ ਹੈਲਪ ਇਸ ਵਕਤ ਹੋ ਰਹੀ ਹੈ ਮੈਂ ਉਹਦੇ ਥੋੜੀ ਜੀ ਗੱਲ ਕਰ ਲਵਾਂ ਜਿਹੜੇ ਵੀ ਵਲੰਟੀਅਰ ਕੋਈ ਐਨਜੀਓ ਦੇ ਬੰਦੇ ਨੇ ਜਾਂ ਸਾਡੀਆਂ ਸਿੱਖ ਸੰਸਥਾਵਾਂ ਨੇ ਉਹ ਸਾਰੇ ਉਪਰਾਲਾ ਕਰ ਰਹੇ ਨੇ ਤੇ ਇਸ ਵਕਤ ਸਾਨੂੰ ਇੱਥੇ ਰਾਜਨੀਤੀ ਕਰਨ ਦੀ ਲੋੜ ਨਹੀਂ ਕਿਸੇ ਨੂੰ ਨੀਮਾ ਜਾਂ ਵੱਡਾ ਛੋਟਾ ਕਹਿਣ ਦੀ ਲੋੜ ਨਹੀਂ ਕਿਸੇ ਦੀ ਇਨਸਲਟ ਕਰਨ ਦੀ ਲੋੜ ਨਹੀਂ ਦੁੱਖ ਦੀ ਘੜੀ ਦੇ ਵਿੱਚ ਸਾਨੂੰ ਸਭ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ ਤੇ ਮੇਰੇ ਕੋਲ ਜਿੰਨੇ ਵੀ ਸਜਨਾਂ ਦੇ ਫੋਨ ਆਉਂਦੇ ਨੇ ਤੇ ਜਿੰਨੇ ਮਨਦੀਪ ਮੰਨਾ ਹੋਗੇ ਉਹਨਾਂ ਦੇ ਪ੍ਰਤੀ ਮੈਂ ਕਹਿ ਦਿੰਨਾ ਹੁੰਨਾ ਵੀ ਜੇ ਕਿਸੇ ਨੇ ਕੋਈ ਰਾਸਤ ਭੇਜਣੀ ਆ ਉਹਨਾਂ ਦੇ ਨਾਲ ਫੋਨ ਤੇ ਗੱਲ ਕਰ ਲੋ ਤੇ ਜਾਂ ਹੋਰ ਖਾਲਸਾਡ ਵਾਲੇ ਹੈਗੇ ਜਿੰਨੇ ਵੀ ਸੰਪਰਕ ਵਿੱਚ ਹੈਗੇ ਮੈਨੂੰ ਲੱਗਦਾ ਹੁੰਦਾ ਵੀ ਇੱਥੇ ਜਰੂਰਤ ਹੈ ਵੀ ਉਸ ਤਰੀਕੇ ਦੇ ਨਾਲ ਸੇਵਾਵਾਸ ਤੇ ਕਹੀ ਦੇ ਤੇ ਮੈਂ ਆਪਣੇ ਅਕਾਊਂਟ ਵਿੱਚ ਕਿਸੇ ਨੂੰ ਪੈਸਾ ਪਾਉਣ ਵਾਸਤੇ ਨਾ ਕਿਹਾ ਤੇ ਨਾ ਮੈਂ ਕਹਿਣਾ ਹੁਣ ਮੈਂ ਗੱਲ ਇਹ ਕਰਨੀ ਆ ਜਿਹੜੇ ਵੀ ਹੜਪੀੜਤਾਂ ਲਈ ਵਲੰਟੀਅਰ ਸੇਵਾਦਾਰ ਲੱਗੇ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਹੈ ਇਹ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਮਨੁੱਖਤਾ ਦੀ ਸੇਵਾ ਪਰ ਗੱਲ ਜਿੱਤੇ ਰੱਖਿਓ ਜਿਹੜੀ 3 ਲੱਖ ਏਕੜ ਜ਼ਮੀਨ ਬਰਬਾਦ ਹੋਈ ਹੈ ਇਹ ਕਹਾਂਗੇ ਉਹ ਕਿਉਂ ਹੋਈ ਹੈ ਖਾਸ ਕਰਕੇ ਜਿਹੜੀਆਂ ਜ਼ਮੀਨਾਂ ਦਰਿਆ ਦੇ ਨੇੜੇ ਲੱਗਦੀਆਂ ਨੇ ਉਹਨਾਂ ਦੇ ਵਿੱਚ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ 5 10 15 ਫੁੱਟ ਤੱਕ ਵੀ ਜ਼ਮੀਨ ਦੇ ਵਿੱਚ ਰੇਤ ਚੜ ਚੁੱਕੀ ਹੈ ਔਰ ਚੜ ਜਾਣੀ ਹੈ ਕੋਈ ਸ਼ੱਕ ਨਹੀਂ ਕਿਉਂਕਿ ਕਈ ਜ਼ਮੀਨਾਂ ਇੰਨੀਆਂ ਨੀਂਦੀਆਂ ਨੇ ਤੇ ਉਹਨਾਂ ਨੂੰ ਪੱਧਰਾ ਕਿਵੇਂ ਕਰਨਾ ਹੈ ਉਹਨਾਂ ਨੂੰ ਉਪਜਾਊ ਕਿਦਾਂ ਕਰਨਾ ਉਹ ਖਰਚੇ ਹਲੇ ਬਖਰੇ ਆ ਉਹ ਲੋੜ ਸਾਨੂੰ ਮੈਂ ਕੱਲ ਵੀ ਗੱਲ ਕੀਤੀ ਸੀ ਹੁਣ ਤੋਂ 2 ਮਹੀਨੇ ਬਾਅਦ ਲੋੜ ਪੈਣੀ ਹੈ ਵੀ ਉਹਨਾਂ ਜ਼ਮੀਨਾਂ ਨੂੰ ਦੁਬਾਰਾ ਕਿਦਾਂ ਪੱਧਰ ਕਰਿਆ ਜਾਵੇ ਉਹਤੇ ਖਰਚਾ ਕਿੰਨਾ ਹੋਣਾ ਹੈ ਇਹ ਸਾਰਾ ਕੁਝ ਅਸੀਂ ਉਹਨਾਂ ਲੋਕਾਂ ਨੇ ਸੋਚਣਾ ਜਿਹੜੇ ਅਸੀਂ ਹੜ੍ਹਾਂ ਦੀ ਮਾਰ ਤੋਂ ਬਚੇ ਮਤਲਬ ਕਿ ਜਿੱਥੇ ਪਾਣੀ ਨੇ ਕੋਈ ਨੁਕਸਾਨ ਨਹੀਂ ਕੀਤਾ ਜ਼ਰੂਰੀ ਹੈ ਵੀ ਤੁਸੀਂ ਰਸਤਿਆਂ ਬਸਤਾਂ ਹੁਣ ਲੋਡ ਦੇ ਮੁਤਾਬਕ ਭੇਜੀ ਜਾ ਰਹੇ ਹੋ ਭੇਜੀ ਚੱਲੋ ਉਹ ਪਹੁੰਚਣੀਆਂ ਚਾਹੀਦੀਆਂ ਨੇ ਕਿਤੇ ਨੀਰੇ ਚਾਰੇ ਦੀ ਲੋਡ ਹੈ ਖਾਣ ਵਾਲੀਆਂ ਵਸਤੂਆਂ ਦੀ ਲੋਡ ਹੈ ਪਦਾਰਥਾਂ ਦੀ ਲੋਡ ਹੈ ਤਰਪਾਲਾਂ ਜੋ ਵੀ ਹੈਗਾ ਮਟੀਰੀਅਲ ਜਿੱਥੇ-ਜਿੱਥੇ ਲੋਡ ਹੈ ਉਹ ਭੇਜਿਆ ਜਾ ਰਿਹਾ ਹੈ ਤੇ ਜਿਹੜੇ ਲੋਕ ਹੜਾਂ ਦੀ ਮਾਰ ਵਿੱਚ ਆਏ ਨੇ ਉਹਨਾਂ ਸਭ ਨੂੰ ਬੇਨਤੀ ਹੈ ਵੀ ਹੌਸਲਾ ਰੱਖੋ ਤੁਹਾਡੇ ਲਈ ਪੰਜਾਬ ਦੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਘਬਰਾਉਣ ਦੀ ਲੋੜ ਨਹੀਂ ਔਰ ਜਿੱਥੇ ਹੈਲਪਲਾਈਨ ਨੰਬਰ ਤੁਹਾਨੂੰ ਦਿੱਤੇ ਹੋਏ ਨੇ ਉੱਥੇ ਕਾਲ ਜ਼ਰੂਰ ਕਰੋ ਕਿਸੇ ਨੂੰ ਦਵਾਈ ਦੀ ਲੋੜ ਹੈ ਡਾਕਟਰ ਦੀ ਲੋੜ ਹੈ ਹਰ ਤੁਹਾਡਾ ਜਿਹੜੀ ਜ਼ਰੂਰਤ ਹੈਗੀ ਆ ਸੰਭਵ ਕੀਤੀ ਜਾ ਰਹੀ ਹੈ ਮੈਂ ਹੁਣ ਇੱਕ ਹੋਰ ਬੇਨਤੀ ਕਰਨੀ ਹੈ ਥੋੜਾ ਜਿਹਾ ਧਿਆਨ ਦੇ ਨਾਲ ਸੁਣੋ ਬਹੁਤੇ ਲੋਕ ਉਹ ਨੇ ਜਿਨ੍ਹਾਂ ਨੇ ਕੋਈ ਕਰਾਮਾਤ ਦੀ ਗੱਲ ਕੀਤੀ ਕੋਈ ਅਰਦਾਸ ਦੀ ਗੱਲ ਕੀਤੀ ਜਿਵੇਂ ਆਪਾਂ ਦੀਪ ਸਿੰਘ ਦੇ ਗੁਰਦੁਆਰੇ ਦੁਪਹਿਰਾ ਲੰਗਦਾ ਉੱਥੇ ਵੀ ਬੜਾ ਇਕੱਠ ਹੋਇਆ ਪਿਆ ਸਾਨੂੰ ਜਦੋਂ ਤੁਸੀਂ ਬਾਬੇ ਨਾਨਕ ਤੇ ਸੁਨਾਨ ਦੀ ਗੱਲ ਕਰੋਗੇ ਨਾ ਉਦੋਂ ਸਾਨੂੰ ਗਰਾਊਂਡ ਲੈਵਲ ਤੇ ਜਾ ਕੇ ਕੁਛ ਕਰਨ ਲਈ ਕਿਹਾ ਕਿਰਤ ਕਰੋ ਨਾਮ ਜਪ ਬਣ ਸਕੋ ਹੁਣੇ ਤੁਸੀਂ ਮਾਲਾ ਫੜ ਕੇ ਬੈਠੋਗੇ ਨਾ ਤੁਸੀਂ ਇਹ ਨਹੀਂ ਹੈਗਾ ਵੀ ਤੁਸੀਂ ਕਿਰਤ ਛੱਡ ਦਿਓਗੇ ਜੇ ਤੁਸੀਂ ਕਿਰਤ ਕਰਦੇ ਹੋ ਤਾਂ ਤੁਸੀਂ ਇਹ ਨਹੀਂ ਹੈਗਾ ਵੀ ਪ੍ਰਮਾਤਮਾ ਦਾ ਸ਼ੁਕਰ ਨਾ ਕਰੋ। ਮਤਲਬ ਜੇ ਤੁਸੀਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਹੋ ਤਾਂ ਇਹ ਵੀ ਨਹੀਂ ਹੈਗਾ ਵੀ ਤੁਸੀਂ ਕਿਸੇ ਲੋੜਵੰਦ ਦੀ ਹੈਲਪ ਨਾ ਕਰੋ। ਜਦੋਂ ਤੁਸੀਂ ਘਾਲ ਖਾਏ ਕਿਸ ਹੱਥੋਂ ਦੇ ਨਾਨ ਕਰਾ ਪਛਾਣੇ ਸੀ ਤੇ ਆ ਮੌਕਾ ਹੈ ਜੀ ਆ ਸਮਾਂ ਹੈ ਜੀ ਉਹਨਾਂ ਲੋਕਾਂ ਦੀ ਹੈਲਪ ਕਰਨ ਦਾ। ਅਸੀਂ ਸਭ ਨੇ ਇਹ ਹੰਬੜਾ ਮਾਰਨਾ। ਪਰ ਗੱਲ ਚੇਤੇ ਰੱਖਿਓ ਜਿਹੜੀ ਮੈਂ ਗੱਲ ਅੱਜ ਕਹੀ ਹੈ ਵੀ 3 ਲੱਖ ਏਕੜ ਤੋਂ ਵੱਧ ਜਿਹੜੇ ਜ਼ਮੀਨ ਐ ਉਹ ਬਰਬਾਦ ਹੋਣ ਦੇ ਕੰਡੇ ਤੇ ਐ ਉਹਨੂੰ ਆਵਾਜ਼ ਕਿਦਾਂ ਕਰਨਾ ਐ ਉਤੇ ਖਰਚਾ ਕਿਦਾਂ ਆਊਗਾ ਇਹ ਜ਼ਰੂਰੀ ਐ ਤੇ ਇਹਨਾਂ ਗੱਲਾਂ ਨੂੰ ਧਿਆਨ ਚ ਰੱਖਿਓ ਵੀ ਜਿਹੜੇ ਹੜ੍ਹ ਪੀੜਤ ਲੋਕ ਪਾਣੀ ਵਿੱਚ ਘਿਰੇ ਨੇ ਘਰ ਬਰਬਾਦ ਹੋ ਗਏ ਮਾਲ ਡੰਗਰ ਬਰਬਾਦ ਹੋ ਗਿਆ ਉਹਨਾਂ ਸਾਰਿਆਂ ਨੂੰ ਇੱਕ ਦਲਾਸੇ ਦੀ ਕੇਵਲ ਉਹਨਾਂ ਤੱਕ ਰਾਸ਼ਤ ਪਹੁੰਚਾ ਕੇ ਨਹੀਂ ਉਹਨਾਂ ਦਾ ਸਾਥ ਵੀ ਦੇਣਾ ਬਣਦਾ ਹੈ 2-4 ਮਿੰਟ ਉਹਨਾਂ ਦੇ ਨਾਲ ਗੱਲਬਾਤ ਕਰਕੇ ਹੌਸਲਾ ਉਹਨਾਂ ਨੂੰ ਦੇਣਾ ਬਣਦਾ ਹੈ ਇਹ ਜ਼ਰੂਰੀ ਹੈ ਇੱਕ ਮੈਂ ਹੋਰ ਬੇਨਤੀ ਕਰ ਦੇਣਾ ਜਿਹੜੇ ਵੀ ਸਜਣ ਇਸ ਵਕਤ ਮੁਸੀਬਤ ਵਿੱਚ ਨੇ ਇਹ ਨਾ ਸੋਚੋ ਵੀ ਅਸੀਂ ਕੁਝ ਰਾਸ਼ਤ ਲੈ ਕੇ ਆਪਣਾ ਘਰ ਪਰ ਲਿਆ ਗਵਾਂਡੀ ਨਾਲ ਕੀ ਹੁੰਦਾ ਹੋਈ ਜਾਵੇ ਇਹ ਨਹੀਂ ਇਹ ਨਾ ਕਰੋ ਤੁਸੀਂ ਤਰਸ ਦੇ ਆਧਾਰ ਤੇ ਜੇ ਤੁਹਾਡੇ ਕੋਲ 4 ਰੋਟੀਆਂ ਵੱਧ ਨੇ ਤਾਂ ਕਿਸੇ ਨੂੰ ਬਾਜ ਮਾਰ ਕੇ ਜਰੂਰ ਪੁੱਛੋ ਇਹ ਹੋ ਰਿਹਾ ਹੈ ਕਈ ਥਾਂ ਤੇ ਸਾਡੇ ਸਿਰਫਰੇ ਲੋਕ ਜਿਹੜੇ ਡਾਂਗੋ ਡਾਂਗੇ ਹੋਏ ਨੇ ਰਾਸ਼ਨ ਵੰਡਣੋਂ ਖਾਤਰ ਇੱਥੇ ਕਿਉਂ ਸਿਟਿਆ ਉੱਥੇ ਕਿਉਂ ਲੈ ਗਏ ਇਹ ਇੱਥੇ ਆਪਸ ਵਿੱਚ ਝਗੜਨ ਦਾ ਟਾਈਮ ਨਹੀਂ ਹੈਗਾ ਜਿੱਥੇ ਵੀ ਕੋਈ ਬੰਦਾ ਹੈਲਪ ਕਰ ਸਕਦਾ ਉਹ ਕਿਸੇ ਨੂੰ ਬੋਲ ਕੇ ਦੱਸੇ ਕਿਸੇ ਤੱਕ ਪਹੁੰਚ ਕਰੇ 4 ਪੈਸਿਆਂ ਦੀ ਲੋੜ ਹੈ ਰਸਤੇ ਦੀ ਲੋੜ ਹੈ ਉਹ ਆਪਣੇ ਵੇਤ ਮੁਤਾਬਕ ਜਰੂਰ ਹੈਲਪ ਕਰੇ ਪਰ ਇਹ ਗੱਲ ਚੇਤੇ ਰੱਖੋ ਵੀ ਜਿਹੜੀ 3 ਲੱਖ ਏਕੜ ਤੋਂ ਵੱਧ ਜ਼ਮੀਨ ਬਰਬਾਦ ਹੋਈ ਹੈ ਮਜ਼ਦੂਰਾਂ ਗਰੀਬਾਂ ਦੇ ਜਿਹੜੇ ਦਿਹਾੜੀ ਡੰਗ ਕਰਕੇ ਖਾਣ ਵਾਲੇ ਨੇ ਉਹਨਾਂ ਦੇ ਘਰ ਢਹਿ ਢੇਰੀ ਹੋ ਗਏ ਉਹਨਾਂ ਦਾ ਕਾਰੋਬਾਰ ਖਤਮ ਹੋ ਗਿਆ ਤੇ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਤੇ ਖੜਾ ਕਰਨ ਵਾਸਤੇ 2 ਮਹੀਨਿਆਂ ਬਾਅਦ ਲੋਡ ਪੈਣੀ ਆ ਜਿੰਨੀ ਵੀ ਹੈਲਪ ਹੁੰਦੀ ਹੈ ਐਨਆਰਏ ਭਰਾਵਾਂ ਨੂੰ ਬੇਨਤੀ ਹੈ ਵੀ ਜਾਨਵਰੂ ਕੇ ਕਿਸੇ ਦੇ ਅਕਾਊਂਟ ਵਿੱਚ ਪੈਸਾ ਨਾ ਪਾਇਓ 2 ਕੁ ਮਹੀਨਿਆਂ ਬਾਅਦ ਦੁਬਾਰਾ ਇਹ ਮਹਿੰਮ ਚਲਾਉਣੀ ਪੈਣੀ ਆ ਉਹਨਾਂ ਨੂੰ ਖੜਾ ਕਰਨ ਵਾਸਤੇ ਉਹਨਾਂ ਨੂੰ ਪੈਰਾਂ ਤੇ ਕਰਨ ਵਾਸਤੇ ਇਹ ਜ਼ਰੂਰੀ ਹੈ ਔਰ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ AI ਦੇ ਨਾਲ ਕੁਝ ਅਫਵਾਹਾਂ ੜਾ ਰਹੇ ਨੇ ਇੱਥੇ ਬੰਦਾ ਮਰ ਗਿਆ ਜਿੱਥੇ ਹੈਲੀਕਾਪਟਰ ਡਿੱਗ ਪਿਆ ਜਿੱਥੇ ਟਰਾਲੀ ਡੁੱਬ ਗਈ ਫਲਾਣਾ ਬਹੁਤ ਕੁਝ ਕਹਿ ਰਹੇ ਨੇ ਤੇ ਉਹਨਾਂ ਨੂੰ ਵੀ ਬੇਨਤੀ ਹੈ ਕੁਝ ਮਜ਼ਾਕ ਬਣਾਉਂਦੇ ਨੇ ਆ ਫਲਾਣਾ ਮੰਤਰੀ ਇਦਾਂ ਕਹਿੰਦਾ ਸੀ ਫਲਾਣਾ ਐਮਐਲਏ ਕਹਿੰਦਾ ਇਦਾਂ ਕਹਿੰਦਾ ਸੀ ਇਹ ਮਜ਼ਾਕ ਦਾ ਪਾਤਰ ਕਿਸੇ ਨੂੰ ਨਾ ਬਣਾਓ ਤੇ ਨਾ ਬਣੋ ਇਹ ਦੁਖਦਾਈ ਘੜੀ ਹੈ ਮੁਸੀਬਤ ਵਾਲਾ ਟਾਈਮ ਹੈ ਇਹਦੇ ਨਾਲ ਨਜਿੱਠਣਾ ਹੈ ਆਪਾਂ ਤੇ ਕਿਸੇ ਨੂੰ ਟਰਚ ਨਾ ਕਰੋ ਜਾਣ ਬੋਝ ਕੇ ਜਿਹੜਾ ਵੀ ਬੰਦਾ ਹੜਪੀੜਤਾ ਦੀ ਹੈਲਪ ਲਈ ਆ ਰਿਹਾ ਹੈ ਉਹਦਾ ਧੰਨਵਾਦ ਕਰੋ ਸ਼ੁਕਰ ਕਰੋ ਉਸ ਪਰਮਾਤਮਾ ਦਾ ਵੀ ਅਸੀਂ ਪੰਜਾਬ ਦੇ ਲੋਕ ਆਪਣੇ ਪੰਜਾਬ ਦੇ ਲਈ ਖੜਿਆਂ ਤੇ ਖੜੇ ਰਵਾਂਗੇ ਇਸੇ ਕਰਕੇ ਪੰਜਾਬ ਜਿੰਦਾਬਾਦ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਇਹ ਨਾਰੇ ਐਵੇਂ ਨਹੀਂ ਲੱਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ